ਪਿੰਡ ਤੁੱਲੇਵਾਲ ਵਿਖੇ ਇੱਕ ਕਬੱਡੀ ਟੂਰਨਾਮੈਂਟ ਕਰਵਾਇਆ ਗਿਆ, ਜਿਸ ਦੇ ਵਿੱਚ ਸਰਦਾਰ ਦਰਬਾਰਾ ਸਿੰਘ ਭੰਗੂ, ਕੁਲਬੀਰ ਸਿੰਘ ਫੌਜੀ, ਗੁਰਪ੍ਰੀਤ ਸਿੰਘ ਗਿੱਲ ਤੁੱਲੇਵਾਲ ਤੋਂ, ਇਹਨਾਂ ਵੱਲੋਂ ਵੱਡਾ ਉਪਰਾਲਾ ਕਰਕੇ ਜਿਹੜਾ ਕਬੱਡੀ ਟੂਰਨਾਮੈਂਟ ਤੇ ਕ੍ਰਿਕਟ ਟੂਰਨਾਮੈਂਟ ਜਿਹੜਾ ਕਰਵਾਇਆ ਗਿਆ। ਅੱਜ ਤੀਹ ਅਗਸਤ ਨੂੰ ਇਹ ਟੂਰਨਾਮੈਂਟ ਨੇਪਰੇ ਚੜ੍ਹਿਆ, ਜਿਹਦੇ ਵਿੱਚ ਪੰਜਾਬ ਦੀਆਂ ਚੋਟੀ ਦੀਆਂ ਟੀਮਾਂ ਨੇ ਭਾਗ ਲਿਆ। ਕ੍ਰਿਕਟ ਟੂਰਨਾਮੈਂਟ ਦੇ ਵਿੱਚ ਡਕਾਲਾ ਫਸਟ ਤੇ ਤੁੱਲੇਵਾਲ ਜਿਹੜੀ ਉਹ ਸੈਕੰਡ ਰਹੀ। ਕਬੱਡੀ ਇੱਕ ਪਿੰਡ ਓਪਨ ਦੇ ਵਿੱਚ ਰਾਹ ਧਰਿਆਣਾ ਫਸਟ ਤੇ ਬਨੂੜ ਦੀ ਟੀਮ ਹੈ ਜਿਹੜੀ ਉਹ ਸੈਕੰਡ ਰਹੀ ਹੈ। ਟੂਰਨਾਮੈਂਟ ਵਧੀਆ ਤਰੀਕੇ ਨਾਲ ਸੰਪੰਨ ਹੋ ਗਿਆ। ਪਹੁੰਚੇ ਖਿਡਾਰੀਆਂ ਨੂੰ ਇਨਾਮ ਵੰਡੇ ਗਏ ਤੇ ਨਾਲ ਹੀ ਇਲਾਕੇ ਦੀਆਂ ਸ਼ਖਸੀਅਤਾਂ ਦੇ ਸਨਮਾਨ ਵੀ ਕੀਤੇ ਗਏ।
ਜੋੜਦਾ ਹੋਇਆ ਚਾਰੋ ਗੱਭਰੂਆ ਪਾ ਕਬੱਡੀ। ਆਓ ਦੇਖਾਂਗੇ ਬਨੂੜ ਵਾਲਾ ਨੌਜਵਾਨ ਕਬੱਡੀ ਪਾਉਣ ਦੇ ਲਈ ਸਿੱਖੇ ਵਾਲਾ ਵੀਰਾ। ਬੱਲੇ ਬੱਲੇ ਹੋ ਗਈ। ਕਬੱਡੀ ਦਾ ਰੇਡਰ ਕਬਜ਼ੇ ਦੇ ਵਿੱਚ। ਆਵੇ ਗੱਭਰੂਆ, ਆਵੇ ਬੂਬੜਾ, ਓਏ ਸੰਧੂਆ, ਸ਼ੇਰ ਕਹਾਣੀ ਏ ਬੂਬੜਾ ਤੇ ਇੱਕ ਵਰ ਦਿੰਦਾ ਕੰਨਿਆਂ ਨੂੰ ਬੂਬਣਾ ਕਾਲਾ ਹਰਾਮੀ।
ਆਓ ਬਾਕੀ ਗੱਲਾਂ ਸੱਚੀ ਹੈ। ਆ ਬੂਬਰਾ ਦੇ ਵਿੱਚ ਚੱਠਿਆ ਉਧਰ ਸੁੰਦਰ ਚੰਦ ਇਟਲੀ ਤੇ ਨਾਲ ਅਮਰਤ ਮਾਲ ਯੂਕੇ, ਉਹ ਵੀ ਲਾਈਵ ਆਨੰਦ ਮਾਣਦੇ ਆ। ਧੰਨਵਾਦ। ਆਓ ਚੱਠਿਆ ਵਾਲਾ ਨੰਬਰ ਦਾ ਸ਼ਾਨਦਾਰ ਵਾਧਾ ਕਰਦਾ ਹੋਇਆ। ਆਪਣੀ ਕਬੱਡੀ ਫੇਰ ਮੈਦਾਨ ਤੇ ਪੈ ਗਈ ਹੈ।
ਰਾਹੁਲ ਕਹਿੰਦੇ ਕਬੱਡੀ ਪਾਉਣ ਦੇ ਲਈ ਅੱਗੇ ਵੱਧਦਾ ਬਿਕਰਾ ਓਏ। ਹੋ ਬਿਕਰਾ ਬੜਾ ਪਿਆਰਾ ਨਾਂ ਹੈ, ਅੱਜ ਕੱਲ ਤਾਂ ਹੋਰੇ ਤਰ੍ਹਾਂ ਦੇ ਨਾਂ ਨੇ। ਆਓ ਬਿੱਕਰ ਪਰਲੇ ਪਾਸੇ ਬਾਲੇ ਤੋਂ ਕਹਿੰਦੇ ਮੰਗੀ ਆ, ਔਰ ਰਾਇ ਰਾਣੇ ਵਾਲਾ, ਆਓ ਮੰਗੀ ਆ ਰਾਇ ਰਾਣੇ ਵਾਲਾ ਕਿ ਸੜਕੇ ਤੇ ਰੋੜੀ ਆ, ਨਾਲੇ ਮੇਰਾ ਛੱਲਾ ਲਾਹ ਲਿਆ ਓਏ, ਨਾਲੇ ਮੇਰੀਆਂ ਉਂਗਲੀ ਮਰੋੜੀ ਆ। ਪੰਜ ਸੌ ਰੁਪਇਆ ਭਰ ਲੈ। ਲੈ ਵੀ ਬਾਈ ਬਿੰਦੂ ਸੁਭਾਅ ਬਿਜਲਪੁਰੀਏ ਵੀਰੇ, ਬਾਈ ਜੋਗਾ ਸਿੱਧੂ ਬਿਜਲਪੁਰੀਆ, ਬਾਈ ਸਨੀ ਮਲੇਸ਼, ਪੰਜ ਸੌ ਰੁਪਇਆ ਫੜਾ ਜੋ ਮੁੰਡੇ ਨੇ ਫਾੜਾ ਦਾ।
ਤੇ ਦੋ ਸੌ ਗੁਰਨਾਮ ਸਿੰਘ ਜੀ ਨੰਬਰਦਾਰ ਲਗੜੋਈ ਵਾਲਿਆਂ ਵੱਲੋਂ ਹੈ ਜੱਫੇ ਦਾ ਦੋ ਸੌ ਗੁਰਨਾਮ ਸਿੰਘ ਜੀ ਲਗੜੋਈ ਵਾਲਿਆਂ ਵੱਲੋਂ। ਆਓ ਸਾਹਮਣੇ ਕਿਹੜੇ ਗੋਗੋ ਇਸ ਸਮੇਂ ਰਾਏ ਘਰਾਣੇ ਵਾਲਾ। ਕਬੱਡੀ, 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 ਕਬੱਡੀ। ਅੱਜ ਤੁਲਿਆ ਤੇ ਧੁੱਪ ਤੇ ਹੋਈ ਪਈ ਆ।
ਗੱਭਰੂਆ ਪਾ ਕਬੱਡੀ ਕਰੋੜੋਂ ਕਰਦੀ ਜਵਾਨੀ ਮੇਰੇ ਵੀਰੋ ਤੁਹਾਡੇ ਸਾਹਮਣੇ। ਕਹਿੰਦੇ ਕਬੱਡੀ ਪਾਉਣ ਦੇ ਲਈ ਬੱਬਰ ਸ਼ੇਰ ਅੱਗੇ ਵਧਾ ਚੁੱਕਿਆ ਹੈ ਤੇ ਦੂਜੇ ਪਾਸੇ ਸੋਕੇ ਦੀ ਬੜੀ ਕਬੱਡੀ ਹੈ ਤੇ ਦੂਜੇ ਪਾਸੇ ਦੇਖਾਂਗੇ ਚਾਰ ਬੱਬਰ ਸ਼ੇਰਾਂ ਦੇ ਵਿੱਚੋਂ ਉਹ ਮੁਕਾਬਲਾ ਪਾਵੇ। ਬਿਕਰਾ, ਇਹ ਬਿਕਰਾ, ਇਹ ਬਿਕਰਾ, ਆਓ ਕਹਿੰਦੇ ਜੱਫਾ ਨਹੀਂ ਲਾਉਂਦਾ। ਇਹ ਬਿੱਟੂ ਸੋ ਬਿਜਲਪੁਰੀਆ, ਇਹ ਜੋਗਾ ਸਿੱਧੂ ਬਿਜਲਪੁਰੀਆ, ਇਹ ਸਨੀ ਵੇਖ ਬਿਜਲਪੁਰੀਆ ਪੰਜ ਸੌ ਦੇ ਨੋਟ ਨੂੰ ਚਿਪੜਿਆ। ਆਓ ਉੱਥੋਂ ਫੜ ਲਿਓ, ਉੱਥੋਂ ਫੜ ਲਿਓ
ਲਓ ਸਾਹਮਣੇ ਇੱਕੀ ਸੌ ਰੁਪਏ ਦੀ ਪਹਿਲੀ ਕਬੱਡੀ, ਲਾਡੀ ਭੰਗੂ ਟਰਾਲੀ ਵਾਲਾ, ਉਹਦੇ ਨਾਲ ਅਮਨ ਸਾਰਾ ਵੀਰ ਤੇ ਭਲੇਜਰ ਸਰਪੰਚ ਵੱਲੋਂ ਪੂਰੇ ਦੀਆਂ ਤਿੰਨ ਕਬੱਡੀਆਂ ਇੱਕੀ ਸੌ ਦੀਆਂ ਪੈਣੀਆਂ। ਪਹਿਲੀ ਕਬੱਡੀ ਆ ਇੱਕੀ ਸੌ ਵਾਲੀ ਚੱਠੇ ਵਾਲੇ ਨੇ ਉਹ ਸਫਲ ਕਰ ਦਿੱਤੀ ਹੈ। ਤੇ ਆਈ
ਤੇ ਰਾਹੁਲ ਮੇਰੇ ਵੀਰੋ
ਹਰਜੀਤ ਪ੍ਰਮਾ ਸਾਡੇ ਪੰਜ ਜੀ ਚੌਂਹਠ ਵਾਲੇ, ਉਹਨਾਂ ਵੱਲੋਂ ਪੂਰੇ ਦੋ ਸੌ ਰੁਪਇਆ ਵਾਲੇ ਧੰਨਵਾਦ।
ਆਹ ਕਬੱਡੀ ਰਾਹੁਲ ਕਬੱਡੀ। ਬਿੱਕਰ, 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 ਬਿੱਕਰ ਬੱਬੇ ਨਾਲ ਬਿੱਕਰ ਬੱਬੇ ਨਾਲ ਬੱਬੀ ਨਾਲ ਤੇ ਜਿਹੜਾ ਜੱਫਾ ਤੇ ਮੈਨੂੰ ਆਉਣਾ ਮਾਰੋ ਮਿਸਾਲ। ਮੈਂ ਤਾਂ ਤੇਰੀ ਮਾਂ ਦੀ ਬੋਲੀ ਆ ਓਏ, ਮੈਂ ਤਾਂ ਤੇਰੀ ਮਾਂ ਦੀ ਬੋਲੀ ਆ। ਉਹ ਮਾਂ ਖੇਡ ਕਬੱਡੀ, ਮਾਂ ਬੋਲੀ ਪੰਜਾਬੀ, ਜਿੱਥੇ ਗਏ ਪੰਜਾਬੀ ਨਾਲ ਰਹਿ ਗਏ। ਅੱਜ ਪੂਰੀ ਦੁਨੀਆ ਦੇ ਕੋਨੇ ਕੋਨੇ ਛਾਈ ਹੋਈ ਆ ਸਾਡਾ ਸ਼ੇਰ ਕਹਾਣੀ।
ਅੱਜ ਕਹਿੰਦੇ ਫਾਈਨਲ ਮੈਚ ਤੁੱਲੇਵਾਲ ਚ ਆਈ ਹੋਈ ਹੈ ਕਿ ਜਿੱਥੇ ਵੀ ਗਏ ਲੈ ਗਏ ਆਪਣੇ ਨਾਲ ਕਬੱਡੀ ਨੂੰ। ਉਹ ਜੁਗਾਂ ਜੁਗਾਂ ਤੋਂ ਗੱਲ ਪੰਜਾਬੀ ਆ ਪਿਆਰ ਕਬੱਡੀ ਨੂੰ ਦੇਖੋ।
ਪੰਜ ਸੌ ਰੁਪਇਆ ਇੱਕ ਰਹਿ ਗਿਆ ਹੁਣ ਜੱਫਾ ਪੰਜ ਸੌ ਦਾ ਇੱਕ ਰਹਿ ਗਿਆ।
ਆ ਚੱਲੀ ਆ ਇੱਕੀ ਸੌ ਰੁਪਏ ਵਾਲੀ ਦੂਜੀ ਕਬੱਡੀ, ਲਾਡੀ ਭੰਗੂ ਟਰੌਲੀ ਵਾਲਾ, ਅਮਨ ਖੇੜੀ ਵਾਲਾ ਵਾਲਾ ਤੇ ਭਲਿੰਦਰ ਸਰਪੰਚ ਵੱਲੋਂ ਇੱਕੀ ਸੌ ਲੱਗਿਆ ਬੂਬਰੇ ਦੀਆਂ ਤਿੰਨ ਕਬੱਡੀਆਂ ਤੇ। ਆ ਦੂਜੀ ਕਬੱਡੀ ਪਾ ਰਿਹਾ, ਲਓ ਦੇਖੋ ਟੱਕਰ ਸਿਰੇ ਦੀ ਇੱਕੀ ਕਰੂ ਚਿਮੜਾ ਗੱਭਰੂ।
ਇੱਕੀ ਸੌ। ਅੱਜ ਸ਼ਰਾਬੀਆਂ ਦਾ ਜੀ ਮੱਖਣੀ ਕਿੱਥੋਂ ਆਊ? ਅਜੇ ਵੀ ਦੇਖੇ ਨੂੰ ਤੇਰਾ ਆਪੇ ਰੱਬ ਲਾਊ, ਜਿਹਦੇ ਪੱਟਾਂ ਵਿੱਚ ਜੋਰ ਹੈ ਸੰਧੂਆ, ਤੁੱਲੇਵਾਲ ਦਾ ਕੱਪ ਤਾਂ ਉਹੀ ਉਹ ਜਿੱਤ ਕੇ ਜਾਊ। ਜਿੰਦੂ ਸੁਣਾ ਬਿਜਲਪੁਰੀਆ, ਜੋਗਾ ਸਿੱਧੂ ਬਿਜਲਪੁਰੀਆ, ਮਨੀ ਮਲੇਸ਼ ਬਿਜਲਪੁਰੀਆ। ਪੰਜ ਸੌ, ਚੌਥਾ ਨੋਟ ਪੰਜ ਸੌ।
ਰੈਫਰੀ ਸੁਣਦੇ ਹੋਏ ਨੇ ਆਪਣੇ ਸਮੇਂ ਦੇ ਸਟਾਰ ਹੈ।
ਰੇਡਰ ਹੈ, ਰੇਡਰ ਦਾ ਨੋਟ ਸਾਂਭ ਕੇ ਰੱਖਿਓ, ਰੇਡਰ ਦਾ ਮੈਂ ਨੰਬਰ ਰੇਡਰ ਦਾ
ਬਸਰਾਮ ਘਰੋਲੀ ਵਾਲਾ, ਜਾਂਟਾ ਘਰੋਲੀ।
ਪੂਰਾ ਲੱਗਿਆ ਹੋਇਆ ਹੈ। ਆਓ ਵੇਖਾਂਗੇ, ਬੱਲੇ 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 ਬੱਲੇ, ਆਓ ਬੱਲੇ ਬੱਲੇ, ਥੱਪੜਾਂ ਦਾ ਖੜਕਾ ਕਿ ਕੋਠੇ ਤੇ ਡੱਬੀਆਂ ਨੇ ਮਾਰ ਕੇ ਚਪੇੜਾਂ ਪੁੱਛਦਾ ਓਏ ਬੈਰੀਆ ਤੇਰੇ ਕਿੱਥੇ ਕਿੱਥੇ ਵੱਜੀਆਂ ਨੇ। ਨੰਬਰ ਜਿਹੜਾ ਰੇਡਰ ਦਾ ਹੈ, ਮੁਕਾਬਲਾ ਸਮਾਪਤ। ਰਹਿਤ ਰਾਣਾ ਫਸਟ ਹੈ, ਸਾਢੇ ਪੰਦਰਾਂ ਰਹਿਤ ਰਾਣਾ, ਛੇ ਨੰਬਰ ਬਨੂੜ ਦੇ। ਦੋ ਟੀਮਾਂ ਦੇ ਨਾਂ ਤੇ ਗੇਮ ਦਾ ਤਾੜੀ ਮਾਰ ਦਿਓ। ਧਿਆਨ ਨਾਲ ਘਰੇ ਜਾਇਓ ਸਾਰੇ, ਆਪਣੇ ਵਹੀਕਲ ਹੌਲੀ ਚਲਾਇਓ।
ਸਤਿ ਸ਼੍ਰੀ ਅਕਾਲ ਦੋਸਤੋ, ਜੀਪੀਐਸ ਪੰਜਾਬੀ ਦੇਖ ਰਹੇ ਹੋ, ਮੈਂ ਹਾਂ ਵਿਕਰਮਜੀਤ ਸਿੰਘ ਬਾਜਵਾ। ਅੱਜ ਖੜੇ ਹਾਂ ਪਿੰਡ ਤੁੱਲੇਵਾਲ। ਬਹੁਤ ਵੱਡਾ ਟੂਰਨਾਮੈਂਟ ਹੈ, ਪਿਛਲੇ ਲੰਮੇ ਸਮੇਂ ਤੋਂ ਟੂਰਨਾਮੈਂਟ ਹੋ ਰਿਹਾ ਹੈ ਤੇ ਅੱਜ ਵੀ ਵੱਡੀਆਂ ਵੱਡੀਆਂ ਟੀਮਾਂ ਜਿਹੜੀਆਂ ਇੱਥੇ ਨੇ ਉਹ ਪਹੁੰਚੀਆਂ ਹੋਈਆਂ ਨੇ। ਤੇ ਖੇਡ ਅ, ਦਾ ਪ੍ਰਬੰਧ ਕਰਨ ਵਾਲੇ ਜਿਹੜੇ ਪ੍ਰਬੰਧਕ ਵੀਰ ਨੇ ਬਾਈ ਸਾਡੇ ਦਰਬਾਰਾ ਸਿੰਘ ਹੋਰੀ, ਬਾਈ ਅ, ਸਾਰਿਆਂ ਨਾਲ ਗੱਲਬਾਤ ਕਰਾਂਗੇ। ਇਹਨਾਂ ਵੱਲੋਂ ਵੱਡਾ ਉਪਰਾਲਾ ਕਰਕੇ ਮੇਨ ਬੰਦੇ ਇਹ ਨੇ ਜਿਨ੍ਹਾਂ ਵੱਲੋਂ ਜੇ ਮੈਂ ਕਹਾਂ ਫਾਈਨੈਂਸ਼ੀਅਲੀ ਤੌਰ ਤੇ ਖਰਚਾ ਵੀ ਕੀਤਾ ਗਿਆ, ਮੰਨ ਲਓ ਪ੍ਰਬੰਧ ਵੀ ਕੀਤੇ ਗਏ, ਵੱਡੀ ਗੱਲ ਹੁੰਦੀ ਆ। ਮੰਨ ਲਓ ਵੀ ਇੱਕ ਅੱਗੇ ਹੋ ਕੇ ਟੂਰਨਾਮੈਂਟ ਕਰਾਉਣਾ ਬਹੁਤ ਵ- ਵਿਆਹ ਵਰਗਾ ਕਾਰਜ ਹੁੰਦਾ। ਗੱਲਬਾਤ ਬਾਈ ਨਾਲ ਕਰ ਲੈਂਦੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਵੀਰੇ, ਕਿੰਨੇ ਸਮੇਂ ਤੋਂ ਜਿਹੜਾ ਪਿੰਡ ਤੁਹਾਡੇ ਟੂਰਨਾਮੈਂਟ ਚੱਲ ਰਿਹਾ, ਕਿੰਨੇ ਸਾਲ ਹੋ ਗਏ?
ਇਹਦਾ ਜੀ ਮੇਰੀ ਸੁਰਤ ਤੋਂ ਪਹਿਲਾਂ ਹੀ ਚੱਲ ਰਿਹਾ।
ਪਹਿਲਾਂ ਚੱਲ ਰਿਹਾ ਤੇ ਹੁਣ ਤੁਸੀਂ ਵਾਗਡੋਰ ਸੰਭਾਲ ਰਹੇ ਹੋ?
ਪਹਿਲਾਂ ਚੱਲ ਰਿਹਾ। ਹਾਂਜੀ, ਹੁਣ
ਠੀਕ ਹੈ। ਤੇ ਇਸ ਵਾਰ ਬਾਈ ਕੌਣ ਕੌਣ ਮੂਹਰੇ ਨੇ ਜਿਹੜੇ ਬਾਈ ਮਤਲਬ ਤੁਸੀਂ ਟੂਰਨਾਮੈਂਟ ਕਰਾ ਰਹੇ ਹੋ, ਕਿੰਨੇ ਕੁ ਬੰਦੇ ਤੁਸੀਂ?
ਇੱਕ ਮੈਂ ਹੋ ਗਿਆ, ਫੌਜੀ ਹੋ ਗਿਆ।
ਸਾਡੇ ਸਾਡੇ ਮੇਨ ਪ੍ਰਧਾਨ ਨੇ ਪ੍ਰਬੰਧਕ ਕਮੇਟੀ ਦੇ ਸਰਦਾਰ ਦਰਬਾਰਾ ਸਿੰਘ ਭੰਗੂ।
ਬਾਈ ਨਾਮ ਬੋਲ ਦਿਓ। ਠੀਕ ਹੈ ਜੀ।
ਇਹਨਾਂ ਦੇ ਨਾਲ ਮੈਂ ਕੁਲਵੀਰ ਸਿੰਘ ਫੌਜੀ।
ਠੀਕ ਹੈ ਜੀ।
ਤੇ ਇੱਕ ਸਾਡੇ ਪਿੰਡ ਦਾ ਮੁੰਡਾ ਗੁਰਪ੍ਰੀਤ ਸਿੰਘ ਕਾਲਾ।
ਠੀਕ ਹੈ।
ਪ੍ਰੇਮ ਸਿੰਘ ਤੋਂ, ਪ੍ਰੇਮ ਸਿੰਘ ਵਾਲੇ ਤੋਂ ਨੇ ਜਗਤਾਰ ਸਿੰਘ, ਗੁਰਵਿੰਦਰ ਸਿੰਘ ਖੰਗੂੜਾ
ਹਾਂ।
ਹਰਦੀਪ ਗਿੱਲ
ਠੀਕ ਹੈ, ਹਰਦੀਪ ਗਿੱਲ ਬਾਈ,
ਤੇ ਹਰਦੀਪ ਗਿੱਲ ਤੇ ਦੇਦਣਾ ਤੋਂ ਸਾਡੇ ਵੱਡੇ ਬਾਈ ਕੀ
ਸੰਦੀਪ ਸਾਵਰਾ
ਸੰਦੀਪ ਸਾਂਵਰਾ, ਠੀਕ ਹੈ, ਸਹਿਯੋਗ ਰਿਹਾ, ਠੀਕ ਹੈ,
ਸ- ਸੰਦੀਪ ਸਾਂਵਰਾ, ਇਹਨਾਂ ਦਾ ਸਾਨੂੰ ਬਹੁਤ ਸਹਿਯੋਗ ਰਿਹਾ। ਤੇ ਜਿੰਨਾ ਵੀ ਮਤਲਬ ਕਿ ਟੂਰਨਾਮੈਂਟ ਦੇ ਵਿੱਚ ਫਸਟ ਪੰਤਾਲੀ ਕਿਲੋ ਤੋਂ ਲੈ ਕੇ ਇੱਕ ਪਿੰਡ ਓਪਨ ਤੱਕ ਦੇ ਜੋ ਇਨਾਮ ਨੇ, ਉਹ ਸਾਡੇ ਬਾਈ ਦਰਬਾਰਾ ਜੀ ਵੱਲੋਂ ਦਿੱਤੇ ਜਾ ਰਹੇ ਨੇ।
ਠੀਕ ਹੈ, ਠੀਕ ਹੈ।
ਹੋਰ ਵੀ ਜਿੰਨਾ ਵੀ ਖਰਚਾ ਆਇਆ ਟੂਰਨਾਮੈਂਟ ਤੇ ਸਨਮਾਨਿਤ ਕੀਤੇ ਗਏ ਨੇ ਸਾਰਿਆਂ ਦੀ, ਮਤਲਬ ਸਾਡੀ ਇੱਕ ਟੀਮ ਆ।
ਤੁਸੀਂ ਰਲ ਕੇ ਸਾਰਿਆਂ ਨੇ, ਠੀਕ ਹੈ,
ਅਸੀਂ ਇਸ ਵਾਰ ਜਿੰਨਾ ਸਾਤੋਂ ਹੋ ਸਕਿਆ ਅਸੀਂ ਉਪਰਾਲਾ ਕਰਿਆ।
ਹੂੰ
ਅਗਲੇ ਆਉਣ ਵਾਲੇ ਸਮੇਂ ਦੇ ਵਿੱਚ ਜਾਂ ਸਾਡੇ ਵੀ- ਪਿੰਡ ਦੇ ਵਿੱਚ ਅੱਗੇ ਕੋਈ ਕੱਪ ਹੋਊਗਾ, ਅਸੀਂ ਇਸ ਤੋਂ ਵੀ ਵੱਧ ਚੜ੍ਹ ਕੇ ਕੋਸ਼ਿਸ਼ ਕਰਾਂਗੇ ਉਸ ਨੂੰ ਨਪੂਰ ਚੜ੍ਹਾਉਣ ਦੀ ਜਾਂ ਇਸ ਤੋਂ ਵੀ ਵਧੀਆ ਕਰਾਉਣ ਦੀ ਕੋਸ਼ਿਸ਼ ਕਰਾਂਗੇ।
ਹੂੰ ਠੀਕ ਹੈ,
ਇਸ ਵਾਰ ਬਾਬਾ ਪੀਰ ਗੁੱਗਾ ਮਾੜੀ ਜੀ ਦੀ ਕਿਰਪਾ ਦੇ ਨਾਲ ਸਾਡਾ ਟੂਰਨਾਮੈਂਟ ਬਹੁਤ ਵਧੀਆ
ਹੂੰ
ਸਫਲ ਹੋਇਆ।
ਸਫਲ ਰਿਹਾ ਤੇ ਮੈਂ ਕਹੂੰਗਾ ਕਿ ਆਉਣ ਵਾਲੇ ਟਾਈਮ 'ਚ ਪਿੰਡ ਸਾਡੇ ਨਾਲ ਹੋਰ ਸਹਿਯੋਗ ਦੇਵੇ।
ਹੂੰ ਆਜੋ,
ਦਲਵੀਰ ਜੁੱਕੇ ਦਾ ਸਾਥ ਰਿਹਾ ਉਹਦਾ ਬਹੁਤ,
ਠੀਕ ਹੈ।
ਠੀਕ ਹੈ। ਤੇ
ਦਲਬੀਰ ਸਿੰਘ ਯੂਕੇ ਬਾਈ,
ਹਾਂ, ਉਹਨਾਂ ਦਾ ਬਹੁਤ ਸਾਥ ਰਿਹਾ।
ਹਾਂਜੀ, ਬਾਕੀ
ਠੀਕ ਹੈ। ਤੇ ਜਿਹੜਾ ਬਾਈ ਤੁਸੀਂ ਮ- ਕੀ ਪੀਜੀ ਦੀ ਗੱਲ ਕਰਦੇ ਹੋ, ਮਲਕੀਤ ਸਿੰਘ ਕੀ ਨਾਮ ਹੈ ਜਿਹੜਾ ਇੱਕ ਬਾਈ ਤੁਸੀਂ ਗੁਰਪ੍ਰੀਤ ਬੋਲਦਾ,
ਗੁਰਪ੍ਰੀਤ ਬੋਲਤਾ ਨਾ।
ਗੁਰਪ੍ਰੀਤ, ਹਾਂਜੀ, ਸਾਡੇ ਆਮ ਆਦਮੀ ਪਾਰਟੀ ਦਾ ਪ੍ਰਧਾਨ ਆ ਪਿੰਡ ਦਾ।
ਠੀਕ ਹੈ,
ਹਾਂਜੀ,
ਅੱਜ ਚੇਤਨ ਜੋੜਾ ਮਾਜਰਾ ਮਤਲਬ ਇੱਕ ਲੱਖ ਰੁਪਇਆ ਬੋਲ ਕੇ ਗਏ ਨੇ, ਇੱਕ ਲੱਖ ਰੁਪਇਆ ਬੋਲ ਕੇ ਗਏ ਨੇ।
ਠੀਕ ਹੈ, ਇੱਕ ਲੱਖ ਰੁਪਏ ਬੋਲ ਕੇ ਗਏ। ਤੇ ਇਹ ਇਹ ਵਿੱਚ ਦੀ ਮੰਨ ਲਓ ਜਿਹੜੀ ਤੁਸੀਂ ਆਹ ਸ਼ੁਰੂ ਕੀਤਾ, ਵੇਟ ਸ਼ੁਰੂ ਕੀਤੇ ਨੇ, ਇਹ ਬਹੁਤ ਵਧੀਆ ਗੱਲਬਾਤ ਸ਼ੁਰੂ ਕੀਤੀ।
ਇਹ ਬੜੇ ਟਾਈਮ ਤੋਂ ਕਰਾ ਰਹੇ, ਬੜੇ ਟਾਈਮ ਤੋਂ ਕਰਾ ਰਹੇ ਜੀ ਅਸੀਂ।
ਕਿਵੇਂ ਦਿਮਾਗ 'ਚ ਹੈ ਆਈ ਹੈ ਇਹ ਛੋਟੇ ਵੇਟ
ਛੋਟੇ ਬੇਟਾ, ਹਾਂਜੀ।
ਹਾਂ, ਇਹ ਵੀ ਛੋਟੇ ਖਿਡਾਰੀ ਸਾਡੇ ਵੀ ਬੜੇ ਖਿਡਾਰੀ ਬਣਨਗੇ ਜਾਂ ਅਸੀਂ ਗਾਂ ਨੂੰ ਤਿੰਨ ਦਿਨਾਂ ਦਾ ਕਰਾਵਾਂਗੇ ਇਹਨੂੰ।
ਦੇ ਨੇ ਜਾਂ ਪੁਰਾਣ ਜੇ ਪਹਿਲਾਂ ਹੁੰਦੇ ਹੋਇਆ ਕਰਦੇ ਸੀ?
ਹਾਂ ਹਾਂ, ਤਿੰਨ ਦਿਨਾਂ ਦਾ ਕਰਾਉਂਗਾ, ਜੇ ਜੇ ਮੇਰੇ ਹੱਥ 'ਚ ਜੁੰਦੇ ਜਾਂਦੇ ਰਹੇ ਤਾਂ ਤਿੰਨ ਦਿਨਾਂ ਦਾ ਕਰਾਉਂਗਾ।
ਬਹੁਤ ਵਧੀਆ ਗੱਲ ਹੈ। ਠੀਕ ਹੈ, ਠੀਕ ਹੈ।
ਠੀਕ ਹੈ।
ਤਿੰਨ ਦਿਨ ਵੀਰ ਜੀ ਕ੍ਰਿਕਟ ਟੂਰਨਾਮੈਂਟ ਚੱਲਿਆ ਪਹਿਲਾਂ।
ਹਾਂ, ਉਹ ਹਾਂ ਅਸੀਂ ਮੰਨ ਲਓ ਵੀਡੀਓ ਵੀ ਪਾਈ ਸੀ ਉਹਦੀ, ਤੇ ਵਧੀਆ ਤੁਸੀਂ ਉਪਰਾਲਾ ਕੀਤਾ ਕ੍ਰਿਕਟ।
ਹਾਂਜੀ,
ਉਹਦੇ ਵਿੱਚ ਕੌਣ ਫਸਟ ਰਿਹਾ, ਕਿੱਥੋਂ ਦੀ ਟੀਮ?
ਉਹਦੇ ਵਿੱਚ ਡਕਾਲਾ ਫਸਟ ਆ, ਸੈਕਿੰਡ ਸਾਡੇ ਪਿੰਡ ਦੀ ਟੀਮ ਰਹੀ ਆ ਤੁੱਲੇਵਾਲ ਦੀ।
ਉਹ 'ਚ ਟਕਾਲਾ ਫਸਟ ਰਿਹਾ। ਤੁੱਲੇਵਾਲ।
ਤੁੱਲੇਵਾਲ ਟੀਮ।
ਹਾਂਜੀ।
ਸਾਡੇ ਨਾਲ ਬਾਈ ਜਗਤਾਰ ਆ, ਜਗਤਾਰ ਨਾਲ ਗੱਲ ਕਰ ਲੈਂਦੇ ਆ। ਜਗਤਾਰ ਵੀਰੇ, ਕੀ ਕਹੋਗੇ ਜਿਹੜਾ ਉਪਰਾਲਾ ਬਾਈਆਂ ਨੇ ਕੀਤਾ, ਇਹਨਾਂ ਨੇ ਅੱਗੇ ਲੱਗ ਕੇ ਬੜਾ ਵਧੀਆ, ਤੁਸੀਂ ਵੀ ਪਿੰਡ ਕਰਵਾਇਆ ਸੀਗਾ, ਤੇ ਮਤਲਬ ਕੀ ਕਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਵਿੱਕੀ ਵੀਰੇ, ਪਹਿਲਾਂ ਤੁਹਾਡਾ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ। ਅੱਜ ਸਾਰੇ ਨਗਰ ਨੇ ਤੇ ਬਾਈ ਦਲਵਾਰੇ ਹੋਰਾਂ ਨੇ ਤੁਹਾਡਾ ਵਿਸ਼ੇਸ਼ ਸਨਮਾਨ ਕੀਤਾ ਸੀ, ਜੋ ਤੁਸੀਂ ਨੇ ਹਾਜ਼ਰੀ ਲਵਾ ਕੇ ਬਹੁਤ ਚੰਗਾ ਕੀਤਾ। ਤੇ ਬਾਈ ਅੱਜ ਕੱਲ੍ਹ ਤੁਸੀਂ ਦੇਖਦੇ ਹੋ ਆਪਣੇ ਏਰੀਏ 'ਚ ਟੂਰਨਾਮੈਂਟ ਅਲੋਪ ਹੁੰਦੇ ਜਾ ਰਹੇ ਨੇ।
ਹੂੰ
ਆਪਣੇ ਲਾ ਲਓ ਮੂਨਕ ਤੋਂ ਲੈ ਕੇ ਜਿੰਨਾ ਵੀ ਆਪਣੇ ਏਰੀਆ ਹੋਗਾ, ਪਟਿਆਲਾ, ਸੰਗਰੂਰ, ਹਨਾ, ਘਟਦੇ ਜਾ ਰਹੇ ਨੇ ਵੀਰੇ।
ਘਟਦੇ ਜਾ ਰਹੇ ਨੇ।
ਤਾਂ ਬਾਈਆਂ ਨੇ ਬਹੁਤ ਵਧੀਆ ਉਪਰਾਲਾ ਕਰਿਆ ਵੀਰੇ, ਛੋਟੇ ਬੇਟਾਂ ਤੋਂ ਲੈ ਕੇ ਓਪਨ ਤੱਕ ਮੈਂ ਕਿ ਟੀਮਾਂ ਬੁਲਾਈਆਂ ਤੇ ਆਪਣਾ ਵਧੀਆ ਵਧੀਆ ਪ੍ਰਬੰਧ ਵਧੀਆ ਪ੍ਰਬੰਧ ਕਰੇ ਤੇ ਇਹਨਾਂ ਨੇ ਵਧੀਆ ਪ੍ਰਬੰਧ ਕਰੇ ਨੇ ਤੇ ਬਹੁਤ ਵਧੀਆ ਚੰਗੀ ਗੱਲ ਆ, ਵਧੀਆ ਚੰਗੀ ਗੱਲ ਆ ਵੀਰੇ। ਜੇ ਤੇ ਹੋਰ ਕਮੇਟੀਆਂ ਨੂੰ ਵੀ ਸੇਧ ਲੈਣੀ ਚਾਹੀਦੀ ਆ ਵੀ ਛੋਟੇ ਵੇਟ ਤੋਂ ਲੈ ਕੇ ਓਪਨ ਦੇ ਵੇਟ ਕਰਾਉਣੇ ਚਾਹੀਦੇ ਨੇ ਵੀਰੇ।
ਹੂੰ
ਤੇ ਇਹਨਾਂ ਨੇ ਬਹੁਤ ਵਧੀਆ ਉਪਰਾਲਾ ਕਰਿਆ ਤੇ ਅਸੀਂ ਇਹਨਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜ੍ਹੇ ਹਾਂ ਵੀਰੇ।
ਹੂੰ
ਜਿੰਨੀ ਵੀ ਸਾਡੀ ਟੀਮ ਆ ਪ੍ਰੇਮ ਸਿੰਘ ਵਾਲੇ ਦੀ ਤੇ ਸਾਡੀ ਦੇਦਣਾ ਦੀ ਵੀਰੇ ਤੇ ਆਪਣੇ ਕਕਰਾਲੇ ਤੋਂ ਵੀਰੇ ਜਿਵੇਂ ਤੁਸੀਂ ਹੋ ਗਏ ਤੇ ਜਿੰਨੇ ਵੀ ਸਾਡੇ ਨਾਲ ਜੁੜੇ ਹੋਏ ਨੇ, ਅਸੀਂ ਇਹਨਾਂ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜ੍ਹੇ ਹਾਂ ਵੀਰੇ। ਹਾਂਜੀ ਹਾਂਜੀ ਵੀਰੇ।
ਬਹੁਤ ਬਹੁਤ ਵਧੀਆ ਗੱਲ ਹੈ, ਇਹ ਬਾਈਆਂ ਨੇ ਵਧੀਆ ਉਪਰਾਲੇ ਕੀਤਾ।
ਹਾਂਜੀ।
ਬਾਈ ਦਰਬਾਰਾ ਸਿੰਘ ਹੈ, ਬਾਈ ਫੌਜੀ ਸਾਹਿਬ, ਮੰਨ ਲਓ ਗੁਰਪ੍ਰੀਤ ਬਾਈ, ਇਹ ਮੰਨ ਲਓ ਇਦਾਂ ਦੇ ਉਪਰਾਲੇ ਪਿੰਡਾਂ ਦੇ ਵਿੱਚ ਹੁੰਦੇ ਰਹਿਣ, ਜਿਹੜੀ ਨੌਜਵਾਨੀ ਹੈ ਉਹ ਨਸ਼ਿਆਂ ਤੋਂ ਦੂਰ ਰਹੇ ਤੇ ਵਧੀਆ ਸਮਾਗਮ ਇਹ ਹੁੰਦੇ ਰਹਿਣ। ਤੁਸੀਂ ਦੇਖ ਰਹੇ ਸੀ ਜੀਪੀਐਸ ਪੰਜਾਬੀ, ਮੈਂ ਵਿਕਰਮ ਸਿੰਘ ਬਾਜਵਾ ਤੁੱਲੇਵਾਲ, ਧੰਨਵਾਦ।